ਤਿਉਹਾਰ ਬਹੁਤ ਵਧੀਆ ਤਿਉਹਾਰ ਹੈ ਜੀ, ਬਹੁਤ ਮੇਲਾ ਲੱਗਿਆ ਹੋਇਆ ਹੈ, ਠੀਕ ਹੈ। ਬੱਚਿਆਂ ਨੂੰ ਬਹੁਤ ਉਤਸ਼ਾਹ ਹੈ ਜੀ ਇਸ ਵਾਰ। ਇਸ ਵਾਰ ਬੱਚਿਆਂ ਦੀ ਜਿਹੜੀ ਡਿਮਾਂਡ ਹੈ, ਇੱਕ ਤਾਂ ਇਲੈਕਟ੍ਰਿਕਸ ਗਨ ਦੀ ਬਹੁਤ ਡਿਮਾਂਡ ਹੈ ਜੀ, ਸਲੰਜਰ ਦੀ ਬਹੁਤ ਡਿਮਾਂਡ ਹੈ ਜੀ। ਇੱਕ ਅੱਜ ਕੱਲ੍ਹ ਨਵੀਆਂ ਨਵੀਆਂ ਪਿਚਕਾਰੀਆਂ ਆਈਆਂ, ਜਿਵੇਂ ਮਤਲਬ ਚੰਦਰਯਾਨ ਰੋਕਟ ਆਇਆ ਜੀ, ਮੱਛੀ ਆਈ ਹੈ ਜੀ, ਬਾਜੇ ਆਏ ਨੇ ਜੀ, ਤ੍ਰਿਸ਼ੂਲ ਆਏ ਨੇ ਜੀ। ਉਸ ਤੋਂ ਬਾਅਦ ਦਨਾਲੀਆਂ ਆਈਆਂ ਨੇ ਜੀ, ਬਹੁਤ ਪ੍ਰਕਾਰ ਦੀਆਂ ਇਲੈਕਟ੍ਰਿਕ ਗਨਾਂ ਆਈਆਂ ਨੇ ਜੀ, ਬਾਜੇ ਆਈਆਂ, ਮਿਊਜ਼ੀਕਲ ਗਨਾਂ ਆਈਆਂ ਨੇ, ਬਬਲ ਗਨਾਂ ਆਈਆਂ ਨੇ ਜੀ। ਇਹਨਾਂ ਚੀਜ਼ਾਂ ਦੀ ਬਹੁਤ ਜ਼ਿਆਦਾ ਡਿਮਾਂਡ ਹੈ ਜੀ। ਬਾਕੀ ਹਰ ਤਰ੍ਹਾਂ ਦੇ ਟੁਆਇਜ਼, ਟੈਂਕੀਜ਼, ਮਤਲਬ ਹਰ ਤਰ੍ਹਾਂ ਦੀ ਚੁਆਇਸ ਦਾ ਕਸਟਮਰ ਹੈ ਜੀ ਇਸ ਟਾਈਮ ਸਾਡੇ ਕੋਲ। ਸਾਰੀ ਆਈਟਮ ਚੱਲ ਰਹੀ ਹੈ ਜੀ। ਹਰਬਲ ਕਲਰ ਜ਼ਿਆਦਾ ਯੂਜ਼ ਕਰਦੇ ਜੀ, ਕਿਉਂਕਿ ਅੱਜ ਕੱਲ੍ਹ ਮਿੱਟੀ ਨੂੰ ਕੋਈ ਪਸੰਦ ਨਹੀਂ ਕਰਦਾ ਜੀ। ਮਤਲਬ ਅੱਜ ਕੱਲ੍ਹ ਤਾਂ ਬਲਕਿ ਬਾਕਸ ਪੈਕਿੰਗ ਵਾਲੇ ਵੀ ਹਰਬਲ ਚੱਲਣ ਲੱਗ ਗਏ, ਜਿਹਦੀ ਕੋਈ ਰੇਂਜ ਨਹੀਂ, ਉਹ ਕਹਿੰਦੇ, ਕਸਟਮਰ ਕਹਿੰਦੇ ਦਿਓ, ਚਾਹੇ 500 ਦਾ ਡੱਬਾ ਹੈ, 400 ਦਾ ਡੱਬਾ ਹੈ, 300 ਦਾ ਡੱਬਾ ਹੈ, ਕੋਈ ਦਿੱਕਤ ਨਹੀਂ। ਉਹ ਹਰ ਤਰ੍ਹਾਂ ਦੀ ਚੁਆਇਸ ਦੀ ਆਈਟਮ ਭਾਲਦੇ ਜੀ।
ਲੱਗਦਾ ਵੀ ਇਸ ਵਾਰ ਵਪਾਰ ਜਿਹੜਾ ਵਧੀਆ ਹੋਣਾ?
ਵਪਾਰ ਵੱਲੋਂ ਬਹੁਤ ਵਧੀਆ ਰਹੂਗਾ ਜੀ, ਠੀਕ ਹੈ ਨਾ, ਬਹੁਤ ਸੋਹਣਾ ਵਪਾਰ ਚੱਲ ਰਿਹਾ ਜੀ।
ਮਤਲਬ ਸਮਾਨ ਤਾਂ ਸਾਰਾ ਹੀ ਖਰੀਦ ਕੇ ਲੈ ਕੇ ਜਾਵਾਂਗੇ ਜੀ, ਮਤਲਬ ਪਿਚਕਾਰੀਆਂ ਹੋ ਗਈਆਂ, ਇਲੈਕਟ੍ਰਿਕ ਗਨਸ ਵਗੈਰਾ ਹੋ ਗਈਆਂ, ਇਹ ਚੀਜ਼ਾਂ ਲੈ ਕੇ ਜਾਵਾਂਗੇ। ਬਾਕੀ ਮਤਲਬ ਹੋਲੀ ਦਾ ਤਿਉਹਾਰ ਬਹੁਤ ਵਧੀਆ ਆ, ਸਾਰਿਆਂ ਨੂੰ ਵਧੀਆ ਰਲ ਮਿਲ ਕੇ ਮਨਾਉਣਾ ਚਾਹੀਦਾ ਆ, ਮਤਲਬ ਕਿਸੇ ਨਾਲ ਲੜਾਈ ਨਹੀਂ ਕਰਨੀ ਚਾਹੀਦੀ ਹੈਗੀ। ਹਰਬਲ ਕਲਰ ਯੂਜ਼, ਮਤਲਬ ਜ਼ਿਆਦਾਤਰ ਲੋਕ ਹਰਬਲ ਕਲਰ ਹੀ ਯੂਜ਼ ਕਰਦੇ ਨੇ, because ਉਹਦੇ ਵਿੱਚ ਕੈਮੀਕਲ ਨਹੀਂ ਹੁੰਦੇ ਜ਼ਿਆਦਾ, ਅਤੇ ਲੋਕ ਕਹਿੰਦੇ ਆ ਵੀ ਵਧੀਆ ਆ, ਅਤੇ ਸਾਨੂੰ ਰਲ ਮਿਲ ਕੇ ਮਨਾਉਣਾ ਚਾਹੀਦਾ ਹੈ ਹੋਲੀ ਦਾ ਤਿਉਹਾਰ।
ਪੂਰੀ ਰੌਣਕ ਹੈ ਹੋਲੀ ਦੇ ਤਿਉਹਾਰ ਦੀ, ਪੂਰੀ ਗਾਹਕ ਪਰਚੇਜ਼ ਕਰ ਰਿਹਾ ਹੈ ਔਰ ਰੰਗ ਪਿਚਕਾਰੀਆਂ, ਇਲੈਕਟ੍ਰੋਨਿਕ ਪਿਚਕਾਰੀਆਂ ਆਈਆਂ ਇਸ ਵਾਰ। ਉਸਦੀ ਜਿਸ ਤਰ੍ਹਾਂ ਫੈਂਸੀ ਫੈਂਸੀ ਪਿਚਕਾਰੀਆਂ ਬੜੀਆਂ ਤੇ ਗਾਹਕ ਬਹੁਤ ਪਸੰਦ ਕਰ ਰਹੇ ਆ, ਬੱਚੇ ਬਹੁਤ ਪਸੰਦ ਕਰ ਰਹੇ ਆ। ਬਹੁਤ ਵਧੀਆ, ਬਾਜ਼ਾਰ ਦੇ ਵਿੱਚ ਬਹੁਤ ਰੌਣਕ ਹੈ ਹੋਲੀ ਦੇ ਤਿਉਹਾਰ ਦੀ। ਬਹੁਤ ਵਧੀਆ ਤਿਉਹਾਰ ਮਨਾਇਆ ਜਾ ਰਿਹਾ ਸਭ ਵੱਲੋਂ, ਬਹੁਤ ਖੁਸ਼ੀ ਹੈ। ਵਪਾਰ ਦੀ ਗੱਲ ਕਰੀ, ਵਪਾਰ ਬਹੁਤ ਵਧੀਆ, ਕਸਟਮਰ ਬਹੁਤ ਵਧੀਆ ਚੱਲ ਰਿਹਾ, ਵਪਾਰ ਵਧੀਆ ਰਹੇਗਾ।
ਸਾਰਿਆਂ ਵੱਧ ਮਾਲ ਇਸ ਵਕਤ ਇਲੈਕਟ੍ਰੋਨਿਕ ਪਿਚਕਾਰੀ ਦੀ ਬਹੁਤ ਜ਼ਿਆਦਾ ਡਿਮਾਂਡ ਹੈ ਤੇ ਮਾਸਕਾਂ ਦੀ ਤੇ ਔਰ ਬਾਲਾਂ ਦੀ, ਜੈਸੇ ਕਿ ਆ ਗਿਆ ਜੀ ਬਾਲ ਜੋਕਰ ਦੇ ਆ, ਮੜਿੰਗ ਆ ਗਏ, ਹੋਰ ਆ ਗਏ, ਇਸ ਤਰ੍ਹਾਂ ਬਾਲਾਂ ਦੀ ਬਹੁਤ ਜ਼ਿਆਦਾ ਡਿਮਾਂਡ ਨਿਕਲੇ ਇਸ ਵਾਰ, ਕਦੇ ਇੰਨੀ ਡਿਮਾਂਡ ਨਹੀਂ ਨਿਕਲੀ। ਔਰ ਪਿਚਕਾਰੀ ਦਾ ਸੀਜ਼ਨ ਐਤਕੀ ਬਹੁਤ ਹੀ ਜ਼ਿਆਦਾ ਟੌਪ ਤੇ ਲੱਗ ਰਿਹਾ ਹੈ। ਐਤਕੀ ਅੱਗੇ ਨਾਲੋਂ 1.5% ਉੱਤੇ ਜਾਣ ਦੀ ਆਸ ਹੈ।
ਲੱਗਦਾ ਵੀ ਦੁਕਾਨਦਾਰੀ ਵਧੀਆ ਹੋਊ?
ਐਤਕੀ ਜੀ ਜੇ ਅੱਗੇ 1 ਲੱਖ ਰੁਪਏ ਦਾ ਮਾਲ ਵਿਕਦਾ, ਐਤਕੀ 1.5 ਲੱਖ ਰੁਪਏ ਦੇ ਲਗਭਗ ਜਾ ਪਹੁੰਚੂਗਾ।
ਤਿਉਹਾਰ ਬਹੁਤ ਵਧੀਆ ਤਿਉਹਾਰ ਹੈ ਜੀ, ਬਹੁਤ ਮੇਲਾ ਲੱਗਿਆ ਹੋਇਆ ਹੈ, ਠੀਕ ਹੈ। ਬੱਚਿਆਂ ਨੂੰ ਬਹੁਤ ਉਤਸ਼ਾਹ ਹੈ ਜੀ ਇਸ ਵਾਰ। ਇਸ ਵਾਰ ਬੱਚਿਆਂ ਦੀ ਜਿਹੜੀ ਡਿਮਾਂਡ ਹੈ, ਇੱਕ ਤਾਂ ਇਲੈਕਟ੍ਰਿਕਸ ਗਨ ਦੀ ਬਹੁਤ ਡਿਮਾਂਡ ਹੈ ਜੀ, ਸਲੰਜਰ ਦੀ ਬਹੁਤ ਡਿਮਾਂਡ ਹੈ ਜੀ। ਇੱਕ ਅੱਜ ਕੱਲ੍ਹ ਨਵੀਆਂ ਨਵੀਆਂ ਪਿਚਕਾਰੀਆਂ ਆਈਆਂ, ਜਿਵੇਂ ਮਤਲਬ ਚੰਦਰਯਾਨ ਰੋਕਟ ਆਇਆ ਜੀ, ਮੱਛੀ ਆਈ ਹੈ ਜੀ, ਬਾਜੇ ਆਏ ਨੇ ਜੀ, ਤ੍ਰਿਸ਼ੂਲ ਆਏ ਨੇ ਜੀ। ਉਸ ਤੋਂ ਬਾਅਦ ਦਨਾਲੀਆਂ ਆਈਆਂ ਨੇ ਜੀ, ਬਹੁਤ ਪ੍ਰਕਾਰ ਦੀਆਂ ਇਲੈਕਟ੍ਰਿਕ ਗਨਾਂ ਆਈਆਂ ਨੇ ਜੀ, ਬਾਜੇ ਆਈਆਂ, ਮਿਊਜ਼ੀਕਲ ਗਨਾਂ ਆਈਆਂ ਨੇ, ਬਬਲ ਗਨਾਂ ਆਈਆਂ ਨੇ ਜੀ। ਇਹਨਾਂ ਚੀਜ਼ਾਂ ਦੀ ਬਹੁਤ ਜ਼ਿਆਦਾ ਡਿਮਾਂਡ ਹੈ ਜੀ। ਬਾਕੀ ਹਰ ਤਰ੍ਹਾਂ ਦੇ ਟੁਆਇਜ਼, ਟੈਂਕੀਜ਼, ਮਤਲਬ ਹਰ ਤਰ੍ਹਾਂ ਦੀ ਚੁਆਇਸ ਦਾ ਕਸਟਮਰ ਹੈ ਜੀ ਇਸ ਟਾਈਮ ਸਾਡੇ ਕੋਲ।
ਸਾਰੀ ਆਈਟਮ ਚੱਲ ਰਹੀ ਹੈ ਜੀ। ਹਰਬਲ ਕਲਰ ਜ਼ਿਆਦਾ ਯੂਜ਼ ਕਰਦੇ ਜੀ, ਕਿਉਂਕਿ ਅੱਜ ਕੱਲ੍ਹ ਮਿੱਟੀ ਨੂੰ ਕੋਈ ਪਸੰਦ ਨਹੀਂ ਕਰਦਾ ਜੀ। ਮਤਲਬ ਅੱਜ ਕੱਲ੍ਹ ਤਾਂ ਬਲਕਿ ਬਾਕਸ ਪੈਕਿੰਗ ਵਾਲੇ ਵੀ ਹਰਬਲ ਚੱਲਣ ਲੱਗ ਗਏ, ਜਿਹਦੀ ਕੋਈ ਰੇਂਜ ਨਹੀਂ। ਉਹ ਕਹਿੰਦੇ, ਕਸਟਮਰ ਕਹਿੰਦੇ ਦਿਓ, ਚਾਹੇ 500 ਦਾ ਡੱਬਾ ਹੈ, 400 ਦਾ ਡੱਬਾ ਹੈ, 300 ਦਾ ਡੱਬਾ ਹੈ, ਕੋਈ ਦਿੱਕਤ ਨਹੀਂ। ਉਹ ਹਰ ਤਰ੍ਹਾਂ ਦੀ ਚੋਇਸ ਦੀ ਆਈਟਮ ਭਾਲਦੇ ਜੀ।
ਲੱਗਦਾ ਵੀ ਇਸ ਵਾਰ ਵਪਾਰ ਜਿਹੜਾ ਵਧੀਆ ਹੋਣਾ?
ਵਪਾਰ ਵੱਲੋਂ ਬਹੁਤ ਵਧੀਆ ਰਹੂਗਾ ਜੀ, ਠੀਕ ਹੈ ਨਾ? ਬਹੁਤ ਸੋਹਣਾ ਵਪਾਰ ਚੱਲ ਰਿਹਾ ਜੀ।